ਹਾਂਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਸਮੁੰਦਰ ਦੇ ਕੋਲ ਤੇ ਬਹੁਤ ਜ਼ਿਆਦਾ ਓਏ ਪਾਣੀ ਜ਼ਿਆਦਾ ਆ ਰਿਹਾ ਉਹ ਦੇਖ। ਤੇ ਹੁਣ ਹੌਲੀ ਹੌਲੀ ਨਾ ਸਮੁੰਦਰ ਅੱਗੇ ਆ ਰਿਹਾ, ਯਾਨੀ ਕਿ ਇਹਦੀਆਂ ਜਿਹੜੀਆਂ ਛੱਲਾਂ ਨੇ ਹੌਲੀ ਹੌਲੀ, ਉਹ ਅੱਗੇ ਸੀਗਾ, ਕਾਫੀ ਅੱਗੇ ਸੀ, ਉਹ ਸਾਰੇ ਪੱਥਰ ਨਜ਼ਰ ਆਉਂਦੇ ਸੀ, ਪਰ ਸਾਡੇ ਦੇਖਦੇ ਦੇਖਦੇ ਨਾ ਸਾਰਾ ਅੱਗੇ ਤੱਕ ਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਮੈਂ ਬਾਹਰ ਹੀ ਖੜਾ ਹੋਇਆ ਗੇਟ ਤੇ, ਤੇ ਕਿਉਂਕਿ ਆਪਾਂ ਜਾ ਰਹੇ ਹਾਂ ਘੁੰਮਣ ਵਾਸਤੇ। ਤੇ ਆਹ ਦੇਖੋ ਗੱਡੀ ਆਪਾਂ ਰੈਡੀ ਕਰ ਲਈ ਹੈ, ਠੀਕ ਹੈ। ਤੇ ਨੰਨੂ ਸਾਡੀ ਵਿੱਚ ਬੈਠੀ ਆ। ਹਾਂਜੀ, ਕੀ
ਖੋਲੋ, ਆ ਖੋਲੋ, ਖੋਲੋ, ਮੈਂ ਵੀ ਬਲੌਗ ਬਣਾਉਣਾ।
ਕੀ ਕਿਉਂ ਕਿਉਂ जी नन्नू जी, बंकू जी, बंकू को भी दिखाओ, नन्नू को भी दिखाओ, दोनों को दिखाओ। देखो देखिए ਅੱਗੇ ਹੋ ਗਈ। ਨੰਨੂ ਇੱਧਰ ਦੇਖੀ, ਬੰਕੂ ਬੰਕੂ ਨੂੰ ਦਿਖਾਈ ਥੋੜਾ ਜਿਹਾ। ਬੰਕੂ ਦੇਖੀ ਇੱਧਰ,
उधर नहीं नहीं ਇੱਥੇ ਬੈਠੋ ਬੱਚੇ, अच्छे से बनवाओ दोनों जने बैठ।
ਬੰਕੂ ਨੰਨੂ ਆਏ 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 ਆਏ, ਸਵੀਟ ਆਏ, ਸਵੀਟ ਸਵੀਟ ਡਾਂਸ।
ਚਲੋ ਡਾਂਸ ਕਰਕੇ ਡਾਂਸ।
ਨੰਨੂ ਤੂੰ ਵੀ ਕਰੀ ਡਾਂਸ, ਨੰਨੇ ਡਾਂਸ ਕਰੀ ਥੋੜਾ ਜਿਹਾ, ਥੋੜਾ ਜਿਹਾ ਕਰਕੇ ਦਿਖਾਈ। ਇਹ ਕਿਹੜਾ ਡਾਂਸ ਹੈ?
भगवान का नाम लोगे हम लोग अच्छे से। ਵਾਹਿਗੁਰੂ ਦਾ ਨਾਮ। ਅੱਜ ਵਾਲਾ ਹੈ ਅੱਜ ਵਾਲਾ ਟ੍ਰਿਪ ਸਾਡਾ ਵਧੀਆ ਹੋਵੇ, ਨਹੀਂ ਤੇ।
ਨਹੀਂ, ਅੱਜ ਰੂਬਲ ਨਾਲ ਹੈ, ਅੱਜ ਕੋਈ ਚੱਕਰ ਨਹੀਂ ਹੈ। ਕੱਲ ਅਸੀਂ ਜਦੋਂ ਵਾਪਸ ਆਏ ਤਾਂ ਬਹੁਤ ਬੁਰਾ ਹਾਲ ਸੀ, ਨਿਆਣੇ ਆਊਟ ਆਫ ਕੰਟਰੋਲ ਹੋ ਗਏ ਸੀਗੇ ਸਾਡੇ ਦੋਨੋਂ ਦੋਨੋਂ ਹੀ।
ਦੋਨੋਂ ਹੀ।
ਉਹ ਇੱਕ ਚੁੱਪ ਹੋਵੇ ਤਾਂ ਦੂਜਾ ਰੋਵੇ, ਦੂਜਾ ਚੁੱਪ ਹੋਵੇ ਤੇ ਹੋਰ ਰੋਵੇ।
ਮੰਮੀ ਕਹਿੰਦੇ ਪੇਸ਼ੈਂਸ ਰੱਖਿਓ ਹੁਣ ਦੋਨੋਂ ਜਣੀਆਂ। ਦੋਨੋਂ ਜਣੀਆਂ ਨਹੀਂ, ਚਾਰੋਂ ਚਾਰੋਂ ਜਣੇ ਜੇ ਦੋਨੋਂ ਰੋਣ।
ਸਹੀ ਗੱਲ ਆ। ਤੇ ਹੁਣ ਆਪਾਂ ਨਿਕਲ ਚੁੱਕੇ ਆ ਬਸ। ਆਪਾਂ ਕਿੱਥੇ ਜਾ ਰਹੇ ਵੈਸੇ ਰੂਬਲ? ਵਲਸਾੜ ਜਾ ਰਹੇ, ਠੀਕ ਹੈ। ਬਾਕੀ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ। ਹਾਂਜੀ, ਤੇ ਹੁਣ ਆਪਾਂ ਆਏ ਆ ਇੱਥੇ ਮੰਦਿਰ ਹੈ ਬਹੁਤ ਜ਼ਿਆਦਾ ਮਸ਼ਹੂਰ ਤੇ ਉਹਦਾ ਨਾਮ ਹੈਗਾ ਤੜਕੇਸ਼ਵਰ ਮੰਦਿਰ। ਤੇ ਇਹਦੀ ਖਾਸ ਗੱਲ ਇਹ ਦੱਸੀ ਜਾਂਦੀ ਹੈ ਇਹਦੀ ਖਾਸ ਗੱਲ ਇਹ ਦੱਸੀ ਜਾਂਦੀ ਹੈ ਵੀ ਇਹਨੂੰ ਜਦੋਂ ਬਣਾ ਰਹੇ ਸੀ ਨਾ, ਤੇ ਜਿਹੜੀ ਛੱਤ ਹੈ ਉਹ ਬਾਰ-ਬਾਰ ਟੁੱਟ ਜਾਂਦੀ ਸੀ, ਉਹ ਬਾਰ-ਬਾਰ ਬਣਾਉਂਦੇ ਸੀ, ਬਾਰ-ਬਾਰ ਟੁੱਟ ਜਾਂਦੀ ਸੀ। ਤੇ ਬਾਕੀ ਪਤਾ ਨਹੀਂ ਹੁਣ ਮਤਲਬ ਕੀ ਹੋਏਗਾ ਕੀ ਨਹੀਂ, ਆਪਾਂ ਨਹੀਂ ਕੁਝ ਕਹਿ ਸਕਦੇ, ਬਟ ਇਹ ਹੈ ਕਿ ਕੁਛ ਨਾ ਕੁਛ ਹੁੰਦਾ ਹੈ ਨਾ, ਤੇ ਉਸ ਕਰਕੇ ਉਹ ਫਿਰ ਉਹਨਾਂ ਨੇ ਨਾ ਉੱਪਰੋਂ ਖੁੱਲੀ ਛੱਡ ਦਿੱਤੀ, ਠੀਕ ਹੈ। ਤੇ ਹੁਣ ਉਹ ਇਸ ਟਾਈਮ ਖੁੱਲੀ ਆ ਉੱਪਰੋਂ, ਯਾਨੀ ਕਿ ਖੁੱਲਾ, ਮੀਂਹ ਮੂੰਹ ਪੈਂਦਾ ਰਹਿੰਦਾ, ਉੱਪਰੋਂ ਧੁੱਪ ਲੱਗਦੀ ਰਹਿੰਦੀ ਆ ਉੱਥੇ ਨੀਚੇ। ਤੇ ਬਾਕੀ ਆਪਾਂ ਜਾ ਕੇ ਦੇਖਦੇ ਆ, ਪਤਾ ਨਹੀਂ ਵੀਡੀਓ ਬਣਾਉਣ ਦੇਣਗੇ ਕਿ ਨਹੀਂ ਦੇਣਗੇ।
ਚਲੋ
ਜੁੱਤੇ ਉਤਾਰਨੇ ਪੜੇਂਗੇ ਨਾ, ਮੈਂ ਰੋਕ ਲਿਆ ਇੱਕ ਵਾਰੀ।
ਚਲੋ ਚਲੋ।
ਆਹ ਦੇਖੋ ਮੂਰਤੀ ਬਹੁਤ ਜ਼ਿਆਦਾ ਖੂਬਸੂਰਤ ਬਣਾਈ ਹੋਈ ਹੈ ਮੂਰਤੀ ਨਾ, ਤੇ ਕਿਉਂਕਿ ਇਹ Gujarat ਹੈ ਤੇ ਇੱਥੇ ਤੁਹਾਨੂੰ ਜ਼ਿਆਦਾਤਰ ਮੰਦਿਰ ਹੀ ਦੇਖਣ ਨੂੰ ਮਿਲਣਗੇ, ਹੈ ਨਾ। ਗੁਰਦੁਆਰਾ ਸਾਹਿਬ ਵੀ ਹੈਗੇ ਨੇ ਬਟ ਉਹ ਘੱਟ ਨੇ, ਹੈ ਨਾ। ਜਿੱਦਾਂ ਵਾਪੀ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਤੁਹਾਨੂੰ ਮੰਦਿਰ ਜ਼ਿਆਦਾ ਦੇਖਣ ਨੂੰ ਮਿਲਣ। ਹੁਣ ਆਪਾਂ ਜਿੱਥੇ ਚੱਲੇ ਹਾਂ ਉੱਥੇ ਵੀ ਮੰਦਿਰ ਹੀ ਹੈ।
ਖਿੱਚ ਰਹੇ ਹੈ? ਅਗਰ ਖਿੱਚ ਰਹੇ ਤਾਂ ਬੈਸਟ ਹੈ। ਹਾਂ, ਤੇ ਆਹ ਦੇਖੋ ਕਿੰਨਾ ਜ਼ਿਆਦਾ ਖੂਬਸੂਰਤ ਲੱਗ ਰਿਹਾ ਹੈ ਨਾ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਉੱਪਰੋਂ ਖਾਲੀ ਛੱਡੀ ਹੋਈ ਹੈ ਨਾ ਛੱਤ, ਤੇ ਇੱਥੋਂ ਪਾਣੀ ਜੇ ਬਾਰਿਸ਼ ਵਗੈਰਾ ਪੈਂਦੀ ਹੋਵੇ ਤਾਂ ਨੀਚੇ ਹੀ ਆਉਂਦਾ ਹੋਏਗਾ। ਅੱਗੇ ਅੱਗੇ ਅੱਗੇ। ਹਾਂ, ਆਪਾਂ ਪਹੁੰਚ ਚੁੱਕੇ ਆ ਜੀ ਵਲਸਾੜ ਤੇ ਬਹੁਤ ਸੋਹਣਾ ਯਾਨੀ ਕਿ ਲੱਗ ਰਿਹਾ ਸਾਨੂੰ, ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਸੂਰਜ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਇੱਦਾਂ ਲੱਗ ਰਿਹਾ ਬਿਲਡਿੰਗ ਦੇ ਉੱਪਰ ਹੀ ਹੈ ਤੇ ਬਹੁਤ ਵਧੀਆ ਫੀਲ ਆ ਰਿਹਾ। ਅਸੀਂ ਫਸਟ ਟਾਈਮ ਜਾ ਰਹੇ ਹਾਂ, ਵਲਸਾੜ ਦਾ ਤੀਥਲ ਰੋਡ ਹੈ ਤੇ ਬਹੁਤ ਘੈਂਟ ਲੱਗ ਰਿਹਾ, बहुत मजा आ रहा है। गुजराती च बोलना रूबल, कैसे लग रहा है? एक बार गुजराती में बोलना यार, एक मिनट।
બહુ મજા આવે છે।
हाँ, कैसे?
બહુ મજા આવે છે।
बहुत मजा आवे छे, मन्ने भी बहुत मजा आवे छे। <laughs> मनप्रीत तन्ने कैसा लग रहा है? बीच में Gujarat, ये तो राजस्थानी हो गई शुरू।
ਬਹੁਤ ਮਜ਼ਾ ਆਵੇ છે। ਮਜ਼ਾ ਆਵੇ છે। ਮਜ਼ਾ આવે છે।
ਮਜ਼ਾ ਆਵੇ ਛੇ ਯਾਰ। ਇਹ ਗੁਜਰਾਤੀ ਲੈਂਗੁਏਜ ਬੋਲਦਾ ਨਾ ਰੂਬਲ ਪੂਰੀ, ਫਿਰ ਇਹਨਾਂ ਦੇ ਸਾਰੇ ਉੱਥੇ ਗੁਜਰਾਤੀ ਨੇ ਨਾ ਕੰਮ ਕਰਨ ਵਾਲੇ।
ਪਕੜੋ। ਹਾਂ, ਨਥੀ।
ये देख पा, ये पाली हाइट्स है ये।
ਨੱਥੀ, ਇਹ ਪਾਲੀ ਹਾਈਟਸ।
ये इसका जो ऊपर है ना फ्लोर, वहां से पूरा बीच दिखता है सामने।
अच्छा, बीच दिखता है, ठीक है ठीक है, वलसाड़ का। हाँ ठीक है। ਤੇ ਇਹਨਾਂ ਦੀ ਗੁਜਰਾਤੀ ਲੈਂਗੁਏਜ ਬੜੀ ਪਿਆਰੀ ਲੈਂਗੁਏਜ ਹੈ, ਬੋਲਦਾ ਹੁੰਦਾ ਬਹੁਤ ਮਜ਼ਾ ਵਧੀਆ ਲੱਗਦਾ ਹੈ ਨਾ, ਬੜੀ ਸੋਹਣੀ ਲੈਂਗੁਏਜ ਹੈ ਯਾਰ ਗੁਜਰਾਤੀ।
आ रहा है ना ये
ਇਹ ਅੰਬ ਦੇ ਪੇੜ ਦੇਖ ਲਓ ਜੀ, ਅੰਬ ਦੇ ਪੇੜ।
ऐसे हो।
ਬਾੜੀਆਂ।
ਇੱਥੇ ਅੰਬ ਦੇ ਬਹੁਤ ਸਾਰੇ ਪੇੜ ਆ, ਵਾੜੀਆਂ ਜਿਹਨੂੰ ਕਹਿੰਦੇ, ਵਾੜੀਆਂ ਨੇ ਅੰਬ ਦੀਆਂ, ਤੇ ਬਹੁਤ ਘੈਂਟ ਲੱਗ ਰਿਹਾ। ਆ ਦੇਖੋ, ਆ ਸਾਰੇ ਅੰਬ ਦੇ ਪੇੜ ਆ ਇੱਧਰ।
ਕੇਲੇ ਔਰ ਅੰਬ।
ਬਹੁਤ ਸੋਹਣਾ ਯਾਰ ਸ਼ਹਿਰ ਆ, ਬਹੁਤ ਜ਼ਿਆਦਾ ਸੋਹਣਾ। ਬਾਕੀ ਆ ਵਿੱਚ ਕੂੜਾ ਕਰਕਟ ਆ ਗਿਆ, ਇਹ ਇਗਨੋਰ ਕਰਿਓ ਕਿਉਂਕਿ ਕੂੜਾ ਕਰਕਟ ਕਿਤੇ ਤਾਂ ਸਿੱਟਣਾ ਹੀ ਹੈ ਨਾ ਸ਼ਹਿਰ ਵਾਲਿਆਂ ਨੇ, ਭਾਵੇਂ ਖੂਬਸੂਰਤ ਹੈ। ਤਾਂ ਕਰਕੇ मैं खूबसूरत बोल रहा था, बीच में कूड़े वाला जगह आ गई। <laughs> ऐसे ही होता है। ਉਹ ਆਹ ਦੇਖੋ ਜੀ ਬਿਲਡਿੰਗ ਦੇਖੋ ਤੁਸੀਂ, ਭੂਤੀਆ ਲੱਗ ਰਹੀ ਨਾ ਪੂਰੀ। ਆ ਨਾਰੀਅਲ ਦੇ ਕੇਰਲਾ ਵਾਲੇ ਪੇੜ ਆ ਗਏ ਜੀ। अब तो ये पंजाब में भी लगने लगे हैं ਕੇਰਲਾ ਵਾਲੇ ਪੇੜ। ਤੇ ਹੁਣ ਅਸੀਂ ਇੱਥੇ ਆ ਕੇ ਹਲੇ ਜਸਟ ਖੜੇ ਆ ਤੇ ਇੰਨੀ ਸੋਹਣੀ ਵਾਈਬਸ ਆ ਰਹੀਆਂ ਨਾ, ਠੰਡਾ ਠੰਡਾ ਜਿਹਾ ਲੱਗ ਰਿਹਾ, ਠੰਡੀ ਠੰਡੀ ਹਵਾ ਆ ਰਹੀ ਹੈ। ਤੇ ਆਹ ਮੰਦਿਰ ਹੈ ਇੱਧਰ ਸਾਹਮਣੇ, ਆ ਦੇਖੋ, ਠੀਕ ਹੈ। ਤੇ ਬੱਚੇ ਸਾਡੇ ਵੀ ਉੱਠ ਹੀ ਗਏ ਆਲਮੋਸਟ। ਨੈਨੋ, ਓਏ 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 ਓਏ। ਫਸਟ ਟਾਈਮ ਦੇਖ ਰਹੇ ਹਾਂ ਚੀਕੂਆਂ ਦਾ ਦਰਖਤ। ਆਹ ਦੇਖੋ, ਆਹ ਦੇਖੋ ਚੀਕੂ ਲੱਗੇ ਹੋਏ। ਤੇ ਚੈੱਕ ਕਰੋ ਜੀ ਵਾਈਬ, ਆਹ ਦੇਖੋ ਉਹ ਪਿੱਛੇ ਕਿੰਨਾ ਸੋਹਣਾ ਲੱਗ ਰਿਹਾ ਯਾਰ, ਨੀਲਾ ਨੀਲਾ ਆਸਮਾਨ ਹੈ ਨਾ। ਤੇ ਆਹ ਸਾਹਮਣੇ ਮੰਦਿਰ, ਤੇ ਮੰਦਿਰ ਹੈਗਾ ਸਾਈਂ ਬਾਬਾ ਜੀ ਦਾ। ਆ ਗਈ ਸਾਈਂ ਬਾਬਾ ਦੀ ਮੂਰਤੀ।
ਹਾਂਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਸਮੁੰਦਰ ਦੇ ਕੋਲ ਤੇ ਬਹੁਤ ਜ਼ਿਆਦਾ। ਓਏ ਓਏ, ਧਿਆਨ ਨਾਲ ਬੇਬੀ, ਉਹ ਦੇਖ। ਓ ਮਾਈ ਗੋਡ, ਦੇਖੋ ਯਾਰ ਸਾਹਮਣੇ ਲਿਟਰਲੀ ਕਿਆ। ਇੱਧਰ ਹੋ ਜਾ ਬੇਬੀ। ਓ ਮਾਈ ਗੋਡ, ਹਾਂ ਹਾਂ, ਓ ਸੌਰੀ, ਚੱਲ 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 ਚੱਲ। ਵਾਹ, ਹੁਣ ਆਇਆ ਮਜ਼ਾ, ਆਇਆ ਮਜ਼ਾ, ਆਇਆ ਮਜ਼ਾ ਯਾਰਾ।
ਵਾਓ, ਸਮੁੰਦਰ। ਹਾਂ, ਬਹੁਤ।
ਅੱਜ ਅਸੀਂ ਲੱਗੇ ਆ ਬੁੱਲੇ ਲੁੱਟਣ ਸਮੁੰਦਰ ਦੇ ਕਿਨਾਰੇ।
ਓ ਮਾਈ ਗॉड, ਇੰਨਾ ਵਧੀਆ ਲੱਗ ਰਿਹਾ।
ਓ ਬੇਬੀ, ਅੱਗੇ ਆ ਜਾ, ਅੱਗੇ, ਉਹ ਦੇਖ,
ਨਹੀਂ ਪੰਪੂ ਨਾ, यहीं उਤਾਰ ਦੋ।
ਉਹ ਅੱਗੇ ਰੱਖਦੇ ਆ ਸ਼ੂਜ਼। ਓ ਇੱਧਰ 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 ਇੱਧਰ, ਚਲ ਆ ਜਾਓ, ਆ ਜਾਓ, ਹੌਲੀ ਹੌਲੀ, ਥੋੜਾ ਥੋੜਾ ਜ਼ਿਆਦਾ ਦੂਰ ਨਹੀਂ ਜਾਣਾ, ਇੱਥੇ ਕੀ ਰਹਿਣਾ। ਓਏ, ਪਾਣੀ ਜ਼ਿਆਦਾ ਆ ਰਿਹਾ, ਉਹ ਦੇਖ ਪਾਣੀ ਅੱਗੇ, ਪਾਣੀ ਆ ਦੇਖ, ਕਾਫੀ ਜ਼ਿਆਦਾ ਪਾਣੀ ਆ ਰਿਹਾ ਯਾਰ। ਮਨਪ੍ਰੀਤ, ਮੇਰੇ ਹਿਸਾਬ ਨਾਲ ਆਪਾਂ ਨੂੰ ਥੋੜਾ ਪਿੱਛੇ ਹੀ ਰਹਿਣਾ ਚਾਹੀਦਾ। ਉਹ ਦੇਖ, ਤੇਜ਼ ਆ ਰਿਹਾ ਪਾਣੀ।
ਚੱਲ ਕੋਈ ਗੱਲ ਨਹੀਂ, ਵੀਡੀਓ ਬਣ ਰਹੀ ਏ।
ਆ ਓ ਹਾਂਜੀ, ਤੇ ਹੁਣ ਸਮੁੰਦਰ ਦਾ ਨਜ਼ਾਰਾ ਅਸੀਂ ਫੁੱਲ ਲੈ ਰਹੇ ਹਾਂ, ਦੇਖੋ। ਤੇ ਹੁਣ ਹੌਲੀ ਹੌਲੀ ਨਾ ਸਮੁੰਦਰ ਅੱਗੇ ਆ ਰਿਹਾ, ਯਾਨੀ ਕਿ ਇਹਦੀਆਂ ਜਿਹੜੀਆਂ ਛੱਲਾਂ ਨੇ ਹੌਲੀ ਹੌਲੀ, ਉਹ ਅੱਗੇ ਸੀਗਾ, ਕਾਫੀ ਅੱਗੇ ਸੀ, ਉਹ ਸਾਰੇ ਪੱਥਰ ਨਜ਼ਰ ਆਉਂਦੇ ਸੀ, ਪਰ ਸਾਡੇ ਦੇਖਦੇ ਦੇਖਦੇ ਨਾ ਸਾਰਾ ਅੱਗੇ ਤੱਕ ਆ ਗਿਆ।
ਹਾਂ
ਆਹ ਦੇਖੋ, ਦੇਖੋ ਛੱਲਾਂ ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਆ ਰਹੀਆਂ। ਥੱਲੇ ਨਾ ਰੇਤਾ, ਆਹ ਦੇਖੋ, ਪੈਰਾਂ 'ਚੋਂ ਰੇਤ ਖਿਸਕ ਜਾਂਦੀ ਆ। ਆਹ ਦੇਖੋ, ਇਹ ਆਹ ਦੇਖੋ ਰੇਤ ਕਿੱਦਾਂ ਜਾਂਦੀ ਨਾਲ।
ਮੇਰੀ ਗੱਲ ਸੁਣੋ
ਇਹ ਆਹ ਦੇਖੋ, ਰੇਤ ਖਿਸਕ ਜਾਣੀ ਪੈਰਾਂ 'ਚੋਂ। ਇਹ ਉਹ ਦੇਖੋ, ਓਏ ਯਾਰ, ਪਾਣੀ ਆ ਗਿਆ।
ਯਾਰ, ਨੰਨੂ ਨੂੰ ਕਿੱਥੇ ਲੈ ਗਏ ਅੰਕਲ ਤੇ ਨੰਨੂ ਦੇ ਉਹ ਕਿੱਥੇ?
ਉਹ ਗਏ ਨੇ ਉੱਧਰ।
ਆਪਾਂ
ਤੇ ਬਾਹਲਾ ਘੈਂਟ ਨਜ਼ਾਰਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਆਹ ਦੇਖੋ, ਮਜ਼ਾ ਆ ਰਿਹਾ ਹੈ ਨਾ ਮਨਪ੍ਰੀਤ?
ਜਰਾ ਛਾਲਾ ਛੱਲਾ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅਲਟੀਮੇਟ ਐਕਸਪੀਰੀਅੰਸ, ਮਜ਼ਾ ਆ ਰਿਹਾ। ਮਨਪ੍ਰੀਤ ਦੀ ਇੱਛਾ ਸੀਗੀ ਸਮੁੰਦਰ ਦੇਖਣ ਦੀ।
ਹਾਂ, ਪਰ ਨਾ ਚੱਕਰ ਆਂਦੇ ਆ, ਚੱਕਰ ਬਹੁਤ ਆਂਦੇ ਆ।
ਹਾਂ, ਚੱਕਰ ਆਉਂਦੇ ਆ ਪਾਣੀ ਨੂੰ ਦੇਖ ਕੇ, ਬਹੁਤ ਜ਼ਿਆਦਾ ਚੱਕਰ ਆਉਂਦੇ ਪਾਣੀ ਨੂੰ ਦੇਖ ਕੇ, ਬਟ ਅੱਛਾ ਲੱਗਦਾ ਬਹੁਤ ਜ਼ਿਆਦਾ,
ਹੂੰ
ਮਜ਼ਾ ਆ ਰਿਹਾ। ਤੁਹਾਨੂੰ ਵੀ ਦਿਖਾਉਂਦਾ ਇੱਕ ਵਾਰੀ। ਆਹ ਦੇਖੋ, ਆਹ ਦੇਖੋ, ਸਭ ਇੰਜੋਏ ਕਰ ਰਹੇ ਸਭ ਲੋਕ। ਬਿਊਟੀਫੁਲ ਯਾਰ। ਇੱਧਰ ਆਇਆ ਯਾਰ, ਆਹ ਦੇਖ, ਵਾਹ। ਮਨਪ੍ਰੀਤ, ਇੱਧਰ ਆਇਆ ਯਾਰ।
ਮੌਕਾ ਨਹੀਂ ਬੈਠਣ ਦਾ, ਨਾਲ ਦੀ ਨਾਲ ਆਈ।
ਤੇ ਇੱਧਰ ਦੇਖੋ, ਬੱਚੇ ਕੇਕ ਲੱਗੇ ਹੋਏ ਆ ਬਣਾਉਣ। ਬੇਬੀ ਕਾ ਕੇਕ ਕੀ ਕਰ ਰਹੀ ਹੈ?
पहने गए।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ, ਕਿਉਂਕਿ ਹੁਣ ਆਪਾਂ ਫੁੱਲ ਇੰਜੋਏ ਕਰ ਲਿਆ, ਮਤਲਬ ਰੱਜ ਕੇ ਇੰਜੋਏ ਕੀਤਾ ਪੂਰਾ। ਅੱਧਾ ਪੌਣਾ ਘੰਟਾ ਸਾਨੂੰ ਹੋ ਗਿਆ ਇੱਥੇ ਸਮੁੰਦਰ ਤੇ, ਤੇ ਬਹੁਤ ਜ਼ਿਆਦਾ ਮਜ਼ਾ ਆ ਰਿਹਾ।
ਹੁਣ ਉਹ ਉੱਥੇ ਖਿੱਚਣੀ ਬਸ ਫੋਟੋ।
ਹਾਂ, ਤੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ ਅਸੀਂ। ਤੇ ਹੁਣ ਬਸ ਅਸੀਂ ਚੱਲੇ ਹਾਂ, ਹੁਣ ਇੱਕ ਹੋਰ ਮੰਦਿਰ ਆ, ਉਹ ਆਪਾਂ ਦੇਖਣਾ ਤੇ ਕੁਝ ਖਾਵਾਂ ਪੀਵਾਂਗੇ ਨਾ। ਉਸ ਤੋਂ ਬਾਅਦ ਭੁੱਖ ਵੀ ਲੱਗ ਗਈ ਹੁਣ ਸਮੁੰਦਰ 'ਚ ਖੇਡ ਖੇਡ ਕੇ।
ਲੱਗ ਗਈ।
ਨੂੰ ਦੇ ਕੰਮ ਦੇਖਿਓ, ਉਹ ਦੇਖੋ ਕਿੱਥੇ ਕੱਲੀ ਗਈ ਹੋਈ ਆ, ਉਹ ਫੋਟੋਗ੍ਰਾਫੀ ਕਰ ਰਹੇ ਨੇ ਤੇ ਉਹ ਦੇਖੋ ਕਿੱਥੇ ਪਹੁੰਚ ਗਏ, ਉਹ ਦੇਖਿਓ। ਹਾਂਜੀ, ਤੇ ਹੁਣ ਸਮੁੰਦਰ ਵਿੱਚ ਖੇਡਣ ਤੋਂ ਬਾਅਦ ਪਾਣੀ ਨਾਲ ਆਪਾਂ ਹੁਣ ਖਾ ਰਹੇ ਹਾਂ ਭੇਲਪੁਰੀ। ਆਹ ਦੇਖੋ, ਉਹ ਸੌਰੀ, ਕੋਰਨ ਜੋ ਵੀ ਹੈ, ਮੇਰੇ ਲਈ ਤਾਂ ਭੇਲਪੁਰੀ ਹੈ, ਕੋਰਨ ਚਾਟ ਹੈ ਇਹ।
ਕੌਣ ਚਾਟ। ਕਹਿਣਾ ਨੂੰ ਖਾ ਕੇ ਦੇਖੀ।
ਮਤਲਬ ਆ ਲਓ, ਨਖਰੇ ਚਾਲੂ।
ਨਹੀਂ, ਮੈਂ ਨਹੀਂ ਖਾਣਾ, ਮੈਨੂੰ
ਉਧਰ ਦੇਖੀ ਬੰਕੂ, ਦੇਖੀ ਆਰਾਮ ਨਾਲ ਕਿੱਦਾਂ ਦੇਖ ਰਿਹਾ, ਉਹਨੂੰ ਵੀ ਦਿਓ ਨਾ ਖਾਣ ਨੂੰ।
ਖਾਣੀ ਆ।
ਖਾਣੀ ਹੈ ਬੇਟਾ? ਹਾਂਜੀ, ਤੇ ਆਪਾਂ ਕਰ ਲਏ ਨੰਨੂ ਦੇ ਕੱਪੜੇ ਚੇਂਜ, ਆ ਦੇਖੋ। ਹਾਂਜੀ, ਤੇ ਹੁਣ ਜਿਹੜੀ ਜਗ੍ਹਾ ਤੇ ਆਪਾਂ ਆਏ ਆ, ਇਹ ਹੈਗੀ ਹੈ ਸਵਾਮੀ ਨਾਰਾਇਣ ਮੰਦਿਰ, ਤੇ ਇਹ ਬਿਲਕੁਲ ਬੀਚ ਦੇ ਉੱਪਰ ਬਣਿਆ ਹੋਇਆ। ਇਹ ਵੀ ਬੀਚ ਦੇ ਉੱਪਰ ਬਣਿਆ, ਉਹ ਵੀ ਬਣਿਆ ਸੀਗਾ, ਬਟ ਇਹਦੀ ਖਾਸ ਗੱਲ ਇਹ ਹੈ ਕਿ ਇੱਥੇ ਮੈਂ ਇੱਕੀ ਸਾਲ ਬਾਅਦ ਆ ਰਿਹਾ, ਤੇ ਇੱਕੀ ਸਾਲ ਪਹਿਲਾਂ ਆਇਆ ਸੀ ਜਦੋਂ ਮੈਂ ਬਾਰਾਂ ਸਾਲ ਦਾ ਸੀ ਦੋ ਹਜ਼ਾਰ ਦੋ ਦੇ ਵਿੱਚ, ਤੇ ਉਦੋਂ ਇੱਥੇ ਆਇਆ ਸੀਗਾ, ਤੇ ਹੁਣ ਦੁਬਾਰਾ ਆ ਰਿਹਾ, ਤੇ ਉਹ ਮੈਮਰੀ ਨੂੰ ਰਿਵਾਈਜ਼ ਕਰਨ ਵਾਸਤੇ ਤਾਂ ਕਰਕੇ ਇੱਥੇ ਆਏ ਆ ਆਪਾਂ। ਤੇ ਬਸ ਹਨੇਰਾ ਹੋਣ ਵਾਲਾ ਵੈਸੇ। ਉਦੋਂ ਅਸੀਂ ਸਾਰੇ ਆਏ ਸੀ, ਮੰਮੀ ਡੈਡੀ ਮੈਨੂੰ ਯਾਦ ਆ, ਸਾਰੇ ਉਦੋਂ ਆਏ ਸੀਗੇ, ਬਟ ਹੁਣ ਅਸੀਂ ਆਏ ਆ ਦੋਨੋਂ ਜਣੇ, ਨਾਲ ਨੰਨੂ ਆਈ ਹੈ। ਇੱਕ ਖਾਸ ਗੱਲ ਹੋਰ ਆ ਵੀ ਇੱਥੇ ਨਾ ਚੇਂਜ ਕਰਤਾ ਆਹ ਜਿਹੜਾ ਤਿੰਨ ਤੁਹਾਨੂੰ ਦਿਖਾਈ ਦੇ ਰਿਹਾ ਨਾ, ਕੁਛ ਵੀ ਨਹੀਂ ਸੀ, ਸਿੰਪਲ ਇੱਥੇ ਰੇਤ ਸੀਗੀ, ਤੇ ਆ ਉਹ ਪਿੱਛੇ ਬਿਲਡਿੰਗ ਆ, ਉਹ ਵੀ ਨਹੀਂ ਸੀ, ਕੱਲਾ ਇਹ ਮੰਦਿਰ ਸੀਗਾ, ਤੇ ਐਦਾਂ ਹੀ ਮਤਲਬ ਤੁਰ ਕੇ ਆਪਾਂ ਮੰਦਿਰ ਚੜ੍ਹ ਜਾਂਦੇ ਸੀਗੇ। ਤੇ ਹੁਣ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਕਵਰ ਕਰ ਦਿੱਤਾ ਹੋਇਆ ਸਾਰਾ, ਬਿਲਡਿੰਗਾਂ ਬਿਲਡਿੰਗਾਂ ਬਣ ਗਈਆਂ, ਸਾਰਾ ਹੀ ਚੇਂਜ ਹੋ ਗਿਆ। ਇੱਕੀ ਸਾਲ ਹੋ ਗਏ ਆ, ਮਤਲਬ ਇੱਕੀ ਸਾਲਾਂ 'ਚ ਸਾਰਾ ਹੀ ਟੋਟਲੀ ਚੇਂਜ। ਹਾਂਜੀ, ਤੇ ਦੇਖੋ ਕਿੰਨਾ ਜ਼ਿਆਦਾ ਖੂਬਸੂਰਤ ਹੈ। ਬਸ ਇੱਕ ਗੱਲ ਖਾਸ ਲੱਗੀ ਇੱਥੇ, ਜਿੰਨੇ ਵੀ ਮੰਦਿਰਾਂ 'ਚ ਗਏ ਆ ਨਾ ਅਸੀਂ, ਫੋਟੋਗ੍ਰਾਫੀ ਦੀ ਕੋਈ ਮਨਾਹੀ ਨਹੀਂ ਹੈਗੀ, ਫੋਟੋਗ੍ਰਾਫੀ ਅਲਾਊਡ ਹੈ, ਕਿਉਂਕਿ ਹੁਣ ਇੱਥੇ ਜ਼ਿਆਦਾ ਮੰਦਿਰ ਹੀ ਆ ਤੇ ਆਪਾਂ ਫਿਰ ਮੰਦਿਰਾਂ ਦੇ ਵਿੱਚ ਜਾ ਰਹੇ ਹਾਂ, ਠੀਕ ਹੈ ਨਾ। ਕੋਈ ਕਮੈਂਟ ਨਾ ਕਰੇ ਕਿ ਹਾਂ ਤੁਸੀਂ ਮੰਦਿਰਾਂ 'ਚ ਹੀ ਜਾ ਰਹੇ ਹੋ, ਕਿਉਂਕਿ ਇੱਥੇ ਹੈ ਹੀ ਜ਼ਿਆਦਾ ਮੰਦਿਰ, ਇੱਕੋ ਹੀ ਗੁਰਦੁਆਰਾ ਸਾਹਿਬ ਸੀਗਾ ਤੇ ਆਪਾਂ ਉੱਥੇ ਗਏ ਸੀਗੇ। ਆਪਾਂ ਜਿਹੜੇ ਪਹਿਲਾਂ ਸਵਾਮੀ ਨਾਰਾਇਣ ਮੰਦਿਰ 'ਚ ਗਏ ਸੀਗੇ, ਉਹ 'ਚ ਸੇਮ ਇਹੀ ਸਟਰਕਚਰ ਬਣਿਆ ਹੋਇਆ, ਸੇਮ ਉਹੀ ਸਟਰਕਚਰ ਇਹਨਾਂ ਨੇ ਇੱਥੇ ਵੀ ਬਣਾਇਆ ਹੋਇਆ। ਉਹ ਵਾਪੀ 'ਚ ਸੀਗਾ ਤੇ ਇਹ ਹੈਗਾ ਆਪਣਾ ਵਲਸਾੜ ਦੇ ਵਿੱਚ। ਆਹ ਦੇਖੋ, ਬਹੁਤ ਜ਼ਿਆਦਾ ਖੂਬਸੂਰਤ ਹੈ, ਅੱਖਾਂ ਨਾਲ ਦੇਖਣ ਦਾ ਵੱਖਰਾ ਹੀ ਨਜ਼ਾਰਾ ਹੈ।
ਅੱਛਾ, ਇਹ ਬਾਜੂ ਵਾਲੇ ਸ਼ੰਖ।
ਉਹ ਵਿੱਚ ਪੈਰ ਨੇ।
ਹੂੰ ਹਾਂਜੀ, ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰ, ਹੈ ਨਾ? ਤੇ ਬਸ ਇਹ ਅੱਜ ਦਾ ਆਖਰੀ ਦਿਨ ਸੀਗਾ ਸਾਡਾ ਇੱਥੇ, ਠੀਕ ਹੈ? ਤੇ ਕੱਲ ਨੂੰ ਅਸੀਂ ਜਾਣਾ ਵਾਪਸ, ਤੇ ਉਹ ਤੁਹਾਨੂੰ ਅਗਲੇ Vlog 'ਚ ਦੇਖਣ ਨੂੰ ਮਿਲੇਗਾ, ਠੀਕ ਹੈ?
ਸਮਾਨ
ਤੇ ਇੱਧਰ ਦੇ ਹਾਂ, ਟ੍ਰੇਨ 'ਚ ਮਿਲਾਂਗੇ ਫਿਰ ਤੁਹਾਨੂੰ ਦੁਬਾਰਾ।
ਟ੍ਰੇਨ ਚੋਂ ਆ ਗਿਆ ਸੀ।
ਤੇ ਇੱਧਰ ਦੇਖੋ ਨੰਨੂ ਦੀ ਜੁੱਤੀ ਨਵੀਂ, ਜਿੱਦ ਕਰਕੇ ਲਈ।
ਜਿੱਦ ਕਰਕੇ ਕਹਿੰਦੀ ਮੰਮਾ ਡਿਜ਼ਾਈਨ ਵਧੀਆ।
ਹਾਂ, ਡਿਜ਼ਾਈਨ ਅੱਛਾ ਬਟ। ਤੇ ਹੁਣ ਇਸ Vlog ਨੂੰ ਆਪਾਂ ਕਰਦੇ ਇੱਥੇ ਹੀ ਐਂਡ, ਹੈ ਨਾ?
ਹੂੰ।
ਤੇ ਫਿਰ ਮਿਲਦੇ ਆ ਤੁਹਾਨੂੰ ਨਵੇਂ Vlog ਦੇ ਵਿੱਚ।
ਜ਼ਰੂਰ ਕਰਕੇ ਸਬਸਕ੍ਰਾਈਬ,
ਹੈਂ, ਦੁਬਾਰਾ ਬੋਲ ਦੇ ਐ ਲੈ।
ਜ਼ਰੂਰ ਸਬਸਕ੍ਰਾਈਬ ਕਰਨਾ,
ਹਾਂ, ਹੁਣ ਬੋਲ, ਕੀ ਕਹਿ ਰਹੀ ਹੈ? ਹਾਂ, ਬੋਲ।
ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰਾ ਬਲੌਗ ਕਿੱਦਾਂ ਦਾ ਲੱਗਿਆ।
ਹਾਂ, ਤੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ। ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਚਲੋ ਤੁਸੀਂ ਵੀ ਬਾਏ ਬਾਏ ਕਰ ਦਿਓ, ਬਾਏ ਬਾਏ ਕਰ ਦਿਓ। ਹਾਂ, ਬਾਏ ਬਾਏ ਕਰ ਦੇ ਤੂੰ ਵੀ।
ਬਾਏ।
Last vlog. हाँ, लास्ट। हाँ, इसके बाद फिर कल ट्रेन का Vlog बनेगा ना।
ਦੇ ਦੋ ਬਾਲ ਮੁਝੇ।
ਚਲ ਇੱਕ ਵਾਰ ਆਹੋ, ਕੱਲ ਸੱਚ ਬਣਾਵਾਂਗੇ ਆਪਾਂ Vlog. ਹਾਂ, ਸਵੇਰੇ ਸਟਾਰਟ ਕਰਾਂਗੇ। ਹਾਂ।